ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਇਹ ਡਰ ਲੱਗਦਾ ਨਾ, ਇਹ ਡਰ ਲੱਗਣਾ ਬਹੁਤ ਚੰਗਾ ਹੁੰਦਾ। ਤੇ ਫਿਰ ਇਹ ਡਰ ਕਿੰਨਾ ਕਿੰਨਾ ਨੂੰ ਲੱਗਦਾ ਆ, ਜ਼ਰੂਰ ਦੱਸਿਓ। ਤਕਰੀਬਨ ਹੀ ਮਾਂ-ਬਾਪ ਦੇ ਮਨ ਵਿੱਚ ਇੱਕ ਡਰ ਬਣਿਆ ਰਹਿੰਦਾ ਆਪਣੇ ਬੱਚਿਆਂ ਨੂੰ ਲੈ ਕੇ, ਕਿਉਂਕਿ ਬੱਚੇ ਸਕੂਲ ਜਾਂਦੇ, ਕਾਲਜ ਜਾਂਦੇ, ਕਿਤੇ ਡਿਊਟੀ ਕਰਨ ਜਾਂਦੇ ਤੇ ਮਾਂ ਦਾ ਦਿਲ ਤੜਫਦਾ ਰਹਿੰਦਾ ਜਦ ਤੱਕ ਬੱਚਾ ਘਰ ਨਹੀਂ ਆ ਜਾਂਦਾ। ਤੜਫਦਾ ਕੀ ਰਹਿੰਦਾ ਆ ਕਿ ਮੇਰਾ ਬੱਚਾ ਸੁੱਖੀ ਸਾਂਦੀ ਘਰ ਆ ਜਾਵੇ, ਕਿਉਂਕਿ ਬਾਹਰ ਵਾਹਨ ਚੱਲਦੇ ਆ, ਕਈ ਵਾਰੀ ਕੋਈ ਗਲਤ ਡਰਾਈਵ ਕਰਦਾ ਵਾ, ਕੋਈ ਵੀ ਦੁਰਘਟਨਾ ਹੋ ਸਕਦੀ ਆ। ਤੇ ਮਾਂ ਦਾ ਬੱਚਾ ਜਦੋਂ ਬਾਹਰ ਜਾਂਦਾ ਆ ਨਾ, ਤਾਂ ਉਹਨੂੰ ਉਹਦੇ ਮਨ ਵਿੱਚ ਇਹ ਡਰ ਲੱਗਿਆ ਰਹਿੰਦਾ ਆ ਕਿ ਜਦ ਤੱਕ ਬੱਚਾ ਘਰ ਨਹੀਂ ਨਾ ਆ ਜਾਂਦਾ ਤੇ ਮਾਂ ਨੂੰ ਓਨਾ ਚਿਰ ਚੈਨ ਨਹੀਂ ਪੈਂਦਾ। ਤੁਸੀਂ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ। ਤੇ ਫਿਰ ਉਹ ਮਾਂ-ਬਾਪ ਵੀ ਬਹੁਤ ਹੀ ਕਰਮਾਂ ਭਾਗਾਂ ਵਾਲੇ ਹੁੰਦੇ ਆ ਜਿਨ੍ਹਾਂ ਦੇ ਮਨਾਂ ਵਿੱਚ ਇਹ ਡਰ ਹੁੰਦਾ, ਨਹੀਂ ਤੇ ਸਮਾਜ ਵਿੱਚ ਬਹੁਤ ਕੁਛ ਹੋ ਰਿਹਾ, ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਫਿਰ ਉਹਨਾਂ ਬੱਚਿਆਂ ਨੂੰ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਜਾਣਾ ਚਾਹੀਦਾ ਕਿ ਸਾਡੇ ਮਾਂ-ਬਾਪ ਦੇ ਦਿਲ ਦੇ ਅਸੀਂ ਕਿੰਨੇ ਨੇੜੇ ਆ, ਕਿ ਜਦੋਂ ਅਸੀਂ ਕਿਤੇ ਬਾਹਰ ਜਾਂਦੇ ਹਾਂ ਤੇ ਸਾਡੇ ਮਾਂ-ਬਾਪ ਦਾ ਦਿਲ ਤੜਫਦਾ ਆ। ਤੇ ਫਿਰ ਬੱਚਿਆਂ ਨੂੰ ਆਪਣੇ ਉਹਨਾਂ ਮਾਂ-ਬਾਪ, ਉਹਨਾਂ ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਉਹ ਵੱਡੇ, ਉਹ ਦਾਦੀਆਂ, ਉਹ ਦਾਦੇ, ਉਹ ਵੀ ਓਨਾ ਚਿਰ ਚੈਨ ਨਹੀਂ ਲੈਂਦੇ ਜਦ ਤੱਕ ਬੱਚੇ ਘਰ ਨਹੀਂ ਆ ਜਾਂਦੇ। ਤੇ ਫਿਰ ਉਹਨਾਂ ਦੇ ਦੁਆਵਾਂ ਭਰੇ ਹੱਥ ਸਾਨੂੰ ਬਹੁਤ ਸਾਰੀਆਂ ਮੁਸੀਬਤਾਂ ਚੋਂ ਕੱਢਦੇ ਆ। ਤੇ ਫਿਰ ਬੱਚਿਆਂ ਨੂੰ ਇਸ ਗੱਲ ਦਾ ਅਹਿਸਾਸ ਜ਼ਰੂਰ ਹੋਣਾ ਚਾਹੀਦਾ ਕਿ ਅਸੀਂ ਕਿੰਨੇ ਕਰਮਾਂ ਭਾਗਾਂ ਵਾਲੇ ਹਾਂ ਕਿ ਸਾਡੇ ਘਰ ਦੇ ਬਜ਼ੁਰਗ, ਸਾਡੇ ਮਾਪੇ, ਸਾਡੇ ਮਾਂ ਬਾਪ ਸਾਡੇ ਲਈ ਤੜਫਦੇ ਨੇ, ਸਾਡੀ ਇੰਨੀ ਪਰਵਾਹ ਕਰਦੇ ਨੇ, ਸਾਡੇ ਨਾਲ ਇੰਨਾ ਮੋਹ ਕਰਦੇ ਨੇ ਕਿ ਜਦ ਤੱਕ ਅਸੀਂ ਘਰ ਨਹੀਂ ਆ ਜਾਂਦੇ ਓਨੇ ਚਿਰ ਤੱਕ ਉਹ ਬੇਚੈਨ ਰਹਿੰਦੇ ਨੇ। ਤੇ ਕਈ ਵਾਰ ਕਈ ਬੱਚਿਆਂ ਨੂੰ ਗੱਲ ਕਰਦਿਆਂ ਵੇਖਿਆ ਨਾ ਕਿ ਉਹ ਬਜ਼ੁਰਗਾਂ ਨਾਲ ਬਹੁਤੇ ਵਧੀਆ ਤਰੀਕੇ ਨਾਲ ਗੱਲ ਨਹੀਂ ਕਰਦੇ ਕਿ ਲੈ ਤੁਹਾਨੂੰ ਬੜਾ ਪਤਾ, ਤੁਸੀਂ ਤਾਂ ਸਾਨੂੰ ਘਰ ਵਿੱਚ ਹੀ ਕੈਦ ਕਰਕੇ ਰੱਖਣਾ ਚਾਹੁੰਦੇ ਜੇ, ਜਾਂ ਮਾਂ ਬਾਪ ਨੂੰ ਕਹਿੰਦੇ ਆ ਤੁਹਾਨੂੰ ਕੀ ਪਤਾ, ਤੁਸੀਂ ਤਾਂ ਚਾਹੁੰਦੇ ਹੀ ਨਹੀਂ ਕਿ ਅਸੀਂ ਬਾਹਰ ਜਾਈਏ, ਅਸੀਂ ਇੱਥੇ ਜਾਈਏ, ਉੱਥੇ ਜਾਈਏ। ਪਰ ਇਹਦੇ ਪਿੱਛੇ ਮਾਂ ਬਾਪ ਦੇ ਅੰਦਰ ਇੱਕ ਡਰ ਛਿਪਿਆ ਹੁੰਦਾ ਤੇ ਉਸ ਡਰ ਵਿੱਚ ਇੰਨਾ ਪਿਆਰ ਹੁੰਦਾ ਕਿ ਉਹ ਨਹੀਂ ਚਾਹੁੰਦੇ ਹੁੰਦੇ ਕਿ ਅਸੀਂ ਆਪਣੇ ਬੱਚੇ ਨੂੰ ਕਿਤੇ ਖੋਹ ਦਈਏ। ਉਹ ਹਮੇਸ਼ਾ ਇਸ ਗੱਲ ਦਾ ਖਿਆਲ ਰੱਖਦੇ, ਤੁਹਾਡੀ ਭਲਾਈ ਵਾਸਤੇ ਤੁਹਾਨੂੰ ਡੱਕਦੇ ਨੇ ਕਿ ਇੱਥੇ ਨਾ ਜਾਓ, ਉੱਥੇ ਨਾ ਜਾਓ, ਕਿਉਂਕਿ ਉਹਨਾਂ ਉਮਰ ਹੰਢਾਈ ਹੁੰਦੀ, ਉਹਨਾਂ ਕੋਲ ਜ਼ਿੰਦਗੀ ਦਾ ਤਜਰਬਾ ਹੁੰਦਾ ਆ।
ਅਤੇ ਮਨ ਵਿੱਚ ਕਿਤੇ ਨਾ ਕਿਤੇ ਡਰ ਵੀ ਹੁੰਦਾ ਆ ਕਿ ਸਾਡਾ ਬੱਚਾ ਸਲਾਮਤ ਰਹੇ, ਚੰਗੀ ਜ਼ਿੰਦਗੀ ਜੀਵੇ। ਅਤੇ ਇੱਕ ਮਾਂ ਬਾਪ ਹੀ ਆ ਦੁਨੀਆ 'ਤੇ ਜੋ ਇਹ ਚਾਹੁੰਦਾ ਕਿ ਜੋ ਮੈਂ ਨਹੀਂ ਵੇਖਿਆ, ਮੇਰਾ ਬੱਚਾ ਜ਼ਰੂਰ ਵੇਖੇ, ਜੋ ਤਰੱਕੀ ਮੈਂ ਨਹੀਂ ਕਰ ਸਕਿਆ, ਮੇਰਾ ਬੱਚਾ ਜ਼ਰੂਰ ਕਰੇ। ਕਦੀ ਕਿਸੇ ਹੋਰ ਵਾਸਤੇ ਨਹੀਂ ਇਹ ਗੱਲ ਕਦੀ ਸੋਚੀ। ਹਮੇਸ਼ਾ ਮਾਂ ਬਾਪ ਆਪਣੇ ਬੱਚਿਆਂ ਵਾਸਤੇ ਹੀ ਇਹ ਗੱਲ ਸੋਚਦੇ ਨੇ ਕਿ ਇਹ ਦੁਨੀਆ ਦੀ ਹਰ ਖੁਸ਼ੀ ਨੂੰ ਹਾਸਲ ਕਰੇ, ਇਹਦੇ ਕੋਲ ਹਰ ਖੁਸ਼ੀ ਹੋਵੇ ਅਤੇ ਤੰਦਰੁਸਤ ਰਵੇ। ਅਤੇ ਹਮੇਸ਼ਾ ਭਲਾਈ ਕਰਦੇ ਨੇ, ਭਲਾਈ ਬਾਰੇ ਸੋਚਦੇ ਨੇ। ਅਤੇ ਜਦੋਂ ਘਰ ਵਿੱਚ ਘਰ ਬਜ਼ੁਰਗ ਹੋਣ ਨਾ, ਤਾਂ ਦੋਵੇਂ ਵੇਲੇ ਅਰਦਾਸਾਂ ਕਰਦੇ ਨੇ ਪਰਿਵਾਰ ਦੀਆਂ, ਬੱਚਿਆਂ ਦੀ ਸਲਾਮਤੀ ਦੀਆਂ। ਅਤੇ ਜਦੋਂ ਉਹ ਫਿਰ ਚਲੇ ਜਾਂਦੇ ਨੇ ਨਾ, ਤਾਂ ਉਹ ਦੁਆਵਾਂ ਵੀ ਨਾਲ ਲੈ ਜਾਂਦੇ ਨੇ। ਉਹ ਦੁਆਵਾਂ ਭਰੇ ਹੱਥ ਤੁਹਾਡੇ ਕੋਲੋਂ ਖੁੱਸ ਜਾਂਦੇ ਨੇ ਅਤੇ ਫਿਰ ਉਹ ਪਤਾ ਨਹੀਂ ਕਿੰਨੀਆਂ ਕੁ ਮੁਸੀਬਤਾਂ ਨੂੰ ਲੈ ਕੇ ਬੈਠੇ ਹੁੰਦੇ ਨੇ, ਜਿਹੜੀਆਂ ਉਹ ਦੁਆਵਾਂ ਕਰਕੇ ਤੁਹਾਡੇ ਸਿਰਾਂ ਤੋਂ ਮੁਸੀਬਤਾਂ ਨੂੰ ਟਾਲਦੇ ਨੇ। ਉਹ ਦੋਨੋਂ ਵੇਲੇ ਪਰਮਾਤਮਾ ਦੇ ਅੱਗੇ ਅਰਦਾਸਾਂ ਕਰਦੇ ਨੇ ਕਿ ਪਰਮਾਤਮਾ, ਮੇਰਾ ਪਰਿਵਾਰ ਸੁਖੀ ਰਵੇ, ਇਹਨਾਂ ਨੂੰ ਕਦੇ ਵੀ ਤੱਤੀ ਵਾ ਨਾ ਲੱਗੇ। ਅਤੇ ਉਹ ਬਜ਼ੁਰਗਾਂ ਦੇ ਉਹ ਝੁਰੜੀਆਂ ਭਰੇ ਹੱਥ ਜਿਹੜੇ ਆ ਨਾ, ਉਹ ਜਦੋਂ ਸਿਰ 'ਤੇ ਰਹਿੰਦੇ ਨੇ ਨਾ, ਤਾਂ ਉਹ ਬੰਦਾ ਸਲਾਮਤ ਰਹਿੰਦਾ ਆ। ਅਤੇ ਜਦੋਂ ਫਿਰ ਉਹ ਹੱਥ ਸਿਰ ਤੋਂ ਉੱਠ ਜਾਂਦੇ ਨੇ ਨਾ, ਤਾਂ ਇਹ ਫਿਰ ਉਹੀ ਜਾਣਦੇ ਨੇ ਕਿ ਫਿਰ ਉਹਨਾਂ ਦੀ ਕਿਸ ਭਾਅ ਵਿਕਦੀ ਆ, ਕਿਉਂਕਿ ਬਜ਼ੁਰਗ ਜਿਹੜੇ ਹੁੰਦੇ ਨਾ, ਉਹ ਘਰ ਦਾ ਹੀ ਮੋਢੀ ਹੁੰਦੇ ਨੇ ਅਤੇ ਉਹ ਦੁਆਵਾਂ ਨਾਲ ਹੀ ਬਹੁਤ ਕੁਝ ਸਵਾਰ ਦਿੰਦੇ ਨੇ। ਇਸ ਕਰਕੇ ਜਿਨ੍ਹਾਂ ਘਰਾਂ ਵਿੱਚ ਬਜ਼ੁਰਗ ਨੇ, ਮਾਂ ਬਾਪ ਨੇ, ਅਤੇ ਉਹਨਾਂ ਬੱਚਿਆਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਕਿ ਸਾਡੇ ਮਾਂ ਬਾਪ ਦੇ ਅੰਦਰ ਜਿਹੜਾ ਡਰ ਆ ਨਾ, ਉਹ ਸਾਡੀ ਸਲਾਮਤੀ ਦਾ ਡਰ ਆ। ਜੇ ਉਹ ਸਾਨੂੰ ਕਿਤੇ ਜਾਣ ਤੋਂ ਟੋਕਦੇ ਨੇ ਨਾ, ਤਾਂ ਉਹਨਾਂ ਦੇ ਅੰਦਰ ਸਾਡੇ ਲਈ ਬਹੁਤ ਹੀ ਮਨਾਂ ਮੋਹੀ ਮੋਹ ਆ, ਜਿਸ ਕਰਕੇ ਉਹ ਸਾਨੂੰ ਇੱਧਰ ਉੱਧਰ ਜਾਣ ਤੋਂ ਰੋਕਦੇ ਨੇ। ਅਤੇ ਉਹ ਬੱਚੇ ਕਰਮਾਂ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਮਾਂ ਬਾਪ ਦੇ ਅੰਦਰ ਇਹੋ ਜਿਹਾ ਡਰ ਆ। ਅਤੇ ਇਹੋ ਜਿਹਾ ਡਰ ਹੋਣਾ ਕਦੇ ਕਦੇ ਬਹੁਤ ਚੰਗਾ ਹੁੰਦਾ, ਕਿਉਂਕਿ ਸਮਾਜ ਵਿੱਚ ਬਹੁਤ ਕੁਝ ਚੱਲ ਰਿਹਾ ਆ। ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਕਈ ਵਾਰ ਕੋਈ ਗਲਤ ਸਟੈਪ ਚੁੱਕ ਲੈਂਦੇ ਨੇ, ਜਿਸ ਕਰਕੇ ਉਹ ਬੱਚੇ ਰੁਲਦੇ ਰਹਿ ਜਾਂਦੇ ਨੇ। ਅਤੇ ਫਿਰ ਜਿਹੜੇ ਮਾਂ ਬਾਪ ਦੇ ਦਿਲਾਂ 'ਚ ਆਪਣੇ ਬੱਚਿਆਂ ਨੂੰ ਲੈ ਕੇ ਡਰ ਨੇ ਨਾ, ਉਹ ਮਾਂ ਬਾਪ ਵੀ ਕਰਮਾਂ ਭਾਗਾਂ ਵਾਲੇ ਨੇ ਅਤੇ ਉਹ ਬੱਚੇ ਵੀ ਕਰਮਾਂ ਭਾਗਾਂ ਵਾਲੇ ਨੇ। ਪਰਮਾਤਮਾ ਕਰੇ ਇਹ ਮੋਹ ਦੀਆਂ ਤੰਦਾਂ ਇੱਦਾਂ ਹੀ ਵੱਧਦੀਆਂ ਰਹਿਣ, ਇੱਦਾਂ ਹੀ ਫੁੱਲਦੀਆਂ ਰਹਿਣ ਅਤੇ ਹਰ ਮਾਂ ਬਾਪ ਦਾ ਬੱਚਿਆਂ ਨਾਲ ਅਤੇ ਬੱਚਿਆਂ ਦਾ ਮਾਂ ਬਾਪ ਨਾਲ ਇਹ ਮੋਹ ਇਸੇ ਤਰ੍ਹਾਂ ਵੱਧਦਾ ਰਹੇ ਅਤੇ ਬਜ਼ੁਰਗਾਂ ਦਾ ਸਤਿਕਾਰ ਹੁੰਦਾ ਰਹੇ, ਕਿਉਂਕਿ ਜਦੋਂ ਬਜ਼ੁਰਗਾਂ ਦਾ ਸਤਿਕਾਰ ਹੋਣਾ ਹਟ ਜਾਂਦਾ ਨਾ, ਦੁਆਵਾਂ ਚਲੇ ਜਾਂਦੀਆਂ ਨੇ, ਤਾਂ ਫਿਰ ਪੱਲੇ ਦਵਾਈਆਂ ਪੈ ਜਾਂਦੀਆਂ ਨੇ। ਇਸ ਗੱਲ 'ਤੇ ਗੌਰ ਜ਼ਰੂਰ ਕਰਿਓ ਅਤੇ ਅਸੀਂ ਇਸ ਵਿਸ਼ੇ 'ਤੇ ਵੀ ਇੱਕ ਵੀਡੀਓ ਲੈ ਕੇ ਆਵਾਂਗੇ ਕਿ ਜਦੋਂ ਬਜ਼ੁਰਗਾਂ ਦੀਆਂ ਦੁਆਵਾਂ ਚਲੀਆਂ ਜਾਂਦੀਆਂ ਨੇ ਨਾ, ਤਾਂ ਫਿਰ ਪੱਲੇ ਦਵਾਈਆਂ ਪੈ ਜਾਂਦੀਆਂ ਨੇ। ਉਮੀਦ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਸੋ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਅਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖੁਸ਼ ਰਹੋ, ਤੰਦਰੁਸਤ।